ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਮਜ਼ਦੂਰ ਕਿਸਾਨ ਮਜ਼ਦੂਰ ਮੋਰਚਾ ਗੈਰ ਰਾਜਨੀਤਿਕ ਮੋਰਚੇ ਦੇ ਸੱਦੇ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਪੰਜਾਂ ਸਟੇਸ਼ਨਾਂ ਤੇ ਜਿਹੜੀ ਆ ਰੇਲ ਰੋਕੂ, ਅੱਜ ਉਹ ਸੱਦੇ ਤੇ ਰੇਲ ਰੋਕੂਗੀ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਮਾਨਾਂਵਾਲਾ ਸਟੇਸ਼ਨ, ਮਖੂ, ਜਲੰਧਰ, ਸ੍ਰੀ ਮੁਕਤਸਰ ਸਾਹਿਬ ਤੇ ਵਲਟੋਹਾ, ਚੌ ਪੰਜਾਂ ਸਟੇਸ਼ਨਾਂ ਤੇ ਅੱਜ ਜਥੇਬੰਦੀ ਜਿਹੜੀ ਆ ਅੱਜ ਬੈਠੇਗੀ। ਵੇਖੋ ਜੀ ਕਿਉਂ ਬਹਿਣਾ ਪਿਆ। ਅੱਜ ਤੇਈ ਤੋਂ ਚੌਵੀ ਦਿਨ ਹੋ ਗਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਆ ਮਰਨ ਵਰਤ ਤੇ ਬੈਠੇ ਆ। ਕਿਉਂ ਬਹਿਣਾ ਪਿਆ? ਬੀਜੇਪੀ ਸਰਕਾਰ ਦੀ ਨੀਤੀ ਮਾੜੀ ਆ। ਅੱਜ ਤੱਕ ਕਿਸੇ ਸਰਕਾਰ ਨੇ ਕੋਈ ਕੰਨ ਤੇ ਜੂੰ ਨਹੀਂ ਸਰਕੀ, ਕਿਸੇ ਨੇ ਕੋਈ ਕਿਸੇ ਰਕਮ ਦਾ ਬਿਆਨ ਨਹੀਂ। ਸਰਦਾਰ ਜਗਜੀਤ ਸਿੰਘ ਡੱਲੇਵਾਲ ਪਿਛਲੇ ਝੋਨਾ ਜੋ ਕਿਸਾਨਾਂ ਦੀ ਲੁੱਟ ਹੋਈ ਉਸ ਨੂੰ ਦੇਖਦੇ ਨਾ, ਜਿਹੜੀ ਬੀਜੇਪੀ ਪਿਛਲੇ ਤੇਰਾਂ ਮਹੀਨੇ ਦਿੱਲੀ ਦੇ ਵਿੱਚ ਅੰਦੋਲਨ ਕੀਤਾ ਸੀ, ਉਹ ਮੰਗਾਂ ਮੰਨੀਆਂ ਸੀ, ਉਹਨਾਂ ਮੰਗਾਂ ਨੂੰ ਦੁਬਾਰਾ ਮੁਕਰ ਗਈ ਤੇ ਦੁਬਾਰਾ ਜਿਹੜੀਆਂ ਜਥੇਬੰਦੀਆਂ ਗੈਰ ਰਾਜਨੀਤਿਕ ਮੋਰਚਾ ਤੇ ਕਿਸਾਨ ਮਜ਼ਦੂਰ ਮੋਰਚਾ ਦੁਬਾਰਾ ਉਹ ਦਿੱਲੀ ਨੂੰ ਚੜ੍ਹਾਈ ਕੀਤੀ ਤੇ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਮੌਕੇ ਦੀ ਜ਼ਾਲਮ ਸਰਕਾਰ ਨੇ ਗੋਲੇ ਮਾਰ ਕੇ ਡੱਕ ਲਿਆ। ਅੱਜ ਉਸ ਚੀਜ਼ ਨੂੰ ਦੇਖਦੇ ਹੋਏ ਸਰਦਾਰ ਡੱਲੇਵਾਲ ਸਿੰਘ ਨੇ ਜੋ ਕਿਸਾਨਾਂ ਮਜ਼ਦੂਰਾਂ ਨੂੰ ਜਦੋਂ ਉਹਨਾਂ ਦੀ ਲੁੱਟ ਨੂੰ ਦੇਖਦੇ ਆਪਦੀ ਜ਼ਿੰਦਗੀ ਦਾਅ ਦੇ ਉੱਤੇ ਲਾ ਦਿੱਤੀ ਆ। ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਵੱਲੋਂ ਹੱਥ ਜੋੜ ਕੇ ਅਪੀਲ ਕਰਦਾ ਸਾਰਿਆਂ ਕਿਸਾਨਾਂ ਨੂੰ, ਜਥੇਬੰਦੀਆਂ ਨੂੰ, ਤਗੜੇ ਹੋ ਕੇ ਸਾਥ ਦਿਓ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਮਾਲਕ ਦਇਆ ਕਰੇ। ਇਹੋ ਜਿਹੇ ਯੋਧੇ ਜਿਹੜੇ ਆ ਬਿਲਕੁਲ ਜਥੇਬੰਦੀਆਂ ਨੂੰ ਇਹੋ ਜਿਹੇ ਜਰਨੈਲ ਬਿਲਕੁਲ ਨਹੀਂ ਲੱਭਣੇ। ਮਾਲਕ ਦਇਆ ਕਰੇ, ਕਿਰਪਾ ਕਰੇ ਤੇ ਤਗੜੇ ਹੋ ਕੇ ਸੜਕਾਂ ਨੂੰ ਨਿਕਲੋ। ਅੱਜ ਜਿਹੜੀਆਂ ਜਥੇਬੰਦੀਆਂ ਟ੍ਰੇਨ ਰੋਕੂਗੀ, ਵੱਧ ਤੋਂ ਵੱਧ ਭਾਜਪਾ ਸਰਕਾਰ ਦੇ ਮੁਰਦਾਬਾਦ ਦੇ ਨਾਅਰੇ ਵੀ ਲੱਗਣਗੇ। ਇੰਨਾ ਕੁ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।